ਲੋਕ ਮਨ ਜਿਹੜੇ ਨੇ ਉਹਨਾਂ ਦੇ ਫਸੇ ਹੋਏ ਨੇ, ਤਾਂ ਕਰਕੇ ਉਹਨਾਂ ਕੋਲ ਵੀ ਫਸ ਜਾਂਦੇ ਨੇ। ਕੋਈ ਮੜੀ ਮਸਾਣੀ ਪੂਜਣ ਵੱਲ ਲਾਈ ਜਾਂਦਾ ਹੈ ਤੇ ਕੋਈ ਕਹਿੰਦਾ ਇੱਥੇ ਤੁਸੀਂ ਦੀਵਾ ਜਗਾ ਦਿਓ, ਪਰ ਜੀਵ ਜਿਹੜਾ ਉਹ ਭਟਕਦਾ ਹੀ ਰਹਿੰਦਾ ਹੈ। ਸਾਡੇ ਆਪਣੀ ਸੰਗਤ ਦੇ ਗੁਰਮੁਖੋ ਇੰਨੇ ਵੱਡੇ ਭਾਗ ਨੇ ਕਿ ਸਾਨੂੰ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਨੇ ਇੰਨਾ ਡੂੰਘਾ ਗਿਆਨ ਦਿੱਤਾ ਕਿ ਅਸੀਂ ਉਸ ਮਾਲਕ ਦੀ ਜਪ ਜਪ ਕੇ ਉਹ ਜਿਹੜਾ ਸਾਨੂੰ ਮੰਤਰ ਦੇਤਾ, ਉਹਦੀ ਆਰਾਧਨਾ ਕਰ ਕਰਕੇ ਅਸੀਂ ਜੀਵਨ ਮੁਕਤ ਹੋ ਸਕਦੇ ਹਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰਮੁਖ ਪਿਆਰਿਓ, ਆਪਾਂ ਪਹਿਲਾਂ ਵੀ ਦੇਖੋ ਗੁਰਬਾਣੀ ਗੁਰੂ ਦੇ ਵਿੱਚ ਪੜ੍ਹਦੇ ਸੀ, ਰਹਿਰਾਸ ਸਾਹਿਬ ਹਰ ਰੋਜ਼ ਪਾਠ ਕਰਦੇ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਪਾਂ ਨਿੱਤ ਪੜ੍ਹਦੇ ਸੀ, ਪਰ ਕਦੇ ਇਹ ਸੋਚਿਆ ਹੀ ਨਹੀਂ ਸੀ ਵੀ ਗੋਬਿੰਦ ਨੂੰ ਮਿਲਣ ਦੀ ਵਾਰੀ ਕਿਵੇਂ ਆ, ਕਿਸ ਤਰ੍ਹਾਂ ਅਸੀਂ ਉਸ ਮਾਲਕ ਨੂੰ ਮਿਲਣਾ ਹੈ। ਬਸ ਬਾਣੀ ਪੜ੍ਹੀ ਜਾਂਦੇ ਸੀ। ਤੇ ਫਿਰ ਅੱਗੇ ਕੀ ਕਹਿੰਦੇ ਨੇ? ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਫਿਰ ਕਰਨਾ ਕੀ ਆਪਾਂ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਆਪਾਂ ਨੂੰ ਕੇਵਲ ਲਾਤਾ ਇੱਥੇ, ਉਹ ਕੇਵਲ ਨਾਮ ਜਪਣਾ ਆਪਾਂ। ਇਹ ਨਾਮ ਜਿਹੜਾ ਗੁਰੂ ਪਿਆਰਿਓ, ਜ਼ਰੂਰੀ ਨਹੀਂ ਵੀ ਆਪਾਂ ਬੈਠ ਕੇ ਹੀ ਜਪਣਾ ਹੈ, ਜਦੋਂ ਆਪਾਂ ਨੂੰ ਸਮਾਂ ਮਿਲਦਾ ਹੈ ਉਸ ਉਦੋਂ ਆਪਾਂ ਬੈਠ ਕੇ ਜਪਣਾ ਹੈ। ਪਰ ਜਿਵੇਂ ਆਪਾਂ ਨੂੰ ਪਤਾ ਹੈ ਸਾਰੇ ਜੀਵਾਂ ਨੇ ਰਜੋਗੁਣ ਤੇ ਆਉਣਾ ਹੀ ਆਉਣਾ ਹੈ। ਇਹ ਜਿਹੜਾ ਸਰੀਰ ਹੈ ਇਹਨੂੰ ਪਾਲਣ ਦੇ ਵਾਸਤੇ ਸਾਡੀ ਸਾਰਿਆਂ ਦੀ ਇਹ ਵੀ ਡਿਊਟੀ ਲੱਗੀ ਹੈ ਕਿ ਅਸੀਂ ਰਜੋਗੁਣ ਤੇ ਆਉਣਾ ਹੈ, ਹੱਕ ਸੱਚ ਦੀ ਕਮਾਈ ਕਰਨੀ ਹੈ, ਕਿਰਤ ਕਰਨੀ ਹੈ ਤੇ ਨਾਲ ਨਾਲ ਨਾਮ ਵੀ ਜਪਣਾ ਹੈ। ਸੋ ਆਪਾਂ ਜਦੋਂ ਕੰਮ ਕਰਦੇ ਹੁੰਨੇ ਆ ਉਦੋਂ ਆਪਣੇ ਹੱਥ ਪੈਰ ਕੰਮ ਕਰਦੇ ਨੇ, ਪਰ ਸਾਡਾ ਮਨ ਉਦੋਂ ਕੀ ਕਰਦਾ ਹੁੰਦਾ, ਇਹ ਵਿਚਾਰਨ ਵਾਲੀ ਗੱਲ ਹੈ। ਸਾਡਾ ਮਨ ਉਦੋਂ ਕਿੱਥੇ ਹੁੰਦਾ ਤੇ ਕੀ ਕਰਦਾ ਹੁੰਦਾ? ਮਨ ਤਾਂ ਵਿਹਲਾ ਹੀ ਹੁੰਦਾ ਨਾ, ਤਾਂ ਹੀ ਆਪਾਂ ਨੂੰ ਸਮਝਾਇਆ ਸਿਮਰ ਸਿਮਰ ਹਰ ਕਾਰਨ ਕਰਨਾ। ਅਸੀਂ ਜਿਹੜਾ ਆਪਣਾ ਮਨ ਹੈ, ਚਿੱਤ ਹੈ ਜਿਹਨੂੰ ਕਹਿੰਦੇ ਆ, ਉਹਨੂੰ ਹਰ ਵੇਲੇ ਉਹ ਸਿਮਰਨ ਦੇ ਨਾਲ ਜੋੜ ਕੇ ਰੱਖਣਾ ਹੁੰਦਾ। ਕੰਮ ਸਾਡੇ ਹੱਥਾਂ ਪੈਰਾਂ ਨੇ ਕਰੀ ਜਾਣਾ ਹੁੰਦਾ ਵਾ।
ਤੇ ਜੇ ਆਪਾਂ ਜਪਦੇ ਆਂ ਜਪਦੇ ਆਂ ਕੰਮ ਕਰਦੇ ਆਂ, ਤਾਂ ਗੁਰਮੁਖ ਪਿਆਰਿਓ, ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਮਾਲਕ ਆਪ ਹਾਜ਼ਰ ਨਾਜ਼ਰ ਹੁੰਦਾ ਹੈ ਤੇ ਉਹ ਆਪ ਸਾਡੇ ਕੰਮ ਸਾਰੇ ਰਾਸ ਕਰਦਾ ਹੈ। ਹੁਣ ਗੁਰਮੁਖ ਪਿਆਰਿਓ, ਆਪਾਂ ਸਾਰਿਆਂ ਨੇ ਆਪਣੇ ਆਪਣੇ ਅੰਦਰ ਝਾਤੀ ਮਾਰੀ ਜਾਣੀ ਹੁੰਦੀ ਹੈ ਕਿ ਅਸੀਂ ਕਿੱਥੇ ਖੜੇ ਹਾਂ। ਜੇ ਸਾਨੂੰ ਕੋਈ ਵੀ ਰੁਕਾਵਟ ਆਉਂਦੀ ਹੈ ਜਪਣ ਦੇ ਵਿੱਚ, ਤਾਂ ਆਪਾਂ ਗੁਰਮੁਖਾਂ ਪਾਸੋਂ ਪੁੱਛ ਲੈਣਾ ਹੁੰਦਾ। ਤੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਸਾਨੂੰ ਭਾਈ ਸਾਹਿਬ ਨੇ ਸਮਝਾਈ ਆ ਆਪਾਂ ਨੂੰ, ਕਿ ਆਪਾਂ ਸਿਮਰਨ ਦਾ ਪੱਲਾ ਨਹੀਂ ਛੱਡਣਾ। ਸਿਮਰਨ ਕਰ ਕਰਕੇ ਅਸੀਂ ਆਪਣੇ ਇਸ ਜੀਵਨ ਨੂੰ ਸਫਲ ਬਣਾਉਣਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਵੇਂ ਮੋਗੇ ਜਦੋਂ ਪ੍ਰੋਗਰਾਮ ਚੱਲਦਾ ਹੈ ਤਾਂ ਉੱਥੇ ਕਿੰਨਾ ਜ਼ਿਆਦਾ ਸਿਮਰਨ ਕਰਵਾਇਆ ਜਾਂਦਾ ਹੈ। ਸਵੇਰੇ ਤਿੰਨ ਤੋਂ ਪੰਜ, ਫਿਰ ਉਸ ਤੋਂ ਬਾਅਦ ਸੱਤ ਤੋਂ ਨੌਂ, ਫਿਰ ਤਿੰਨ ਤੋਂ ਪੰਜ, ਛੇ ਘੰਟੇ ਤਾਂ ਡੇਲੀ ਸਿਮਰਨ ਹੋਣਾ ਹੀ ਹੋਣਾ। ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਆਪਾਂ ਕਿੰਨਾ ਸਿਮਰਨ ਕਰਦੇ ਆ ਸਾਰੇ? ਆਪਾਂ ਬਹੁਤ ਘੱਟ ਤਵੱਜੋ ਦਿੰਨੇ ਆ ਇੱਧਰ ਸਿਮਰਨ ਕਰਨ ਨੂੰ। ਸੋ ਆਪਾਂ ਸਾਰਿਆਂ ਨੇ ਭਾਈ ਸਾਹਿਬ ਤੋਂ ਜਿਹੜੀ ਸਿੱਖਿਆ ਲਈ ਹੈ, ਆਪਾਂ ਆਪਣਾ ਜੀਵਨ ਸਵਾਰਨਾ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਇਹ ਸਾਡੇ ਕਿਸੇ ਕੰਮ ਨਹੀਂ ਆਉਣੇ। ਅਸੀਂ ਸਿਰਫ ਤੇ ਸਿਰਫ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਕੇ ਜਾਣਾ। ਸੋ ਇਹ ਸਾਰੀ ਦੇਣ ਆਪਾਂ ਨੂੰ ਭਾਈ ਸਾਹਿਬ ਭਾਈ ਸੇਵਾ ਸਿੰਘ ਧਰਮਾਲਾ ਜੀ ਦੀ ਹੈ। ਤੇ ਹੁਣ ਗੁਰਮੁਖੋ, ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਧਰਮਾਲਾ ਉਹਨਾਂ ਹੀ ਪੂਰਨਿਆਂ ਤੇ ਚੱਲਦੇ ਹੋਏ ਉਹੀ ਰੂਪ ਨੇ।